ਇਸ ਸਮੇਂ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਪੁਲਿਸ ਸਟੇਸ਼ਨ ਦੇ ਬਾਹਰ ਧਮਾਕਾ ਹੁੰਦਾ ਹੈ ਤੇ ਧਮਾਕੇ ਦੀ ਧਮਕ ਇੰਨੀ ਹੁੰਦੀ ਹੈ ਕਿ ਪੰਜ ਸੌ ਮੀਟਰ ਤੱਕ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਜਾਂਦੇ ਨੇ। ਲੋਕ ਘਬਰਾ ਕੇ ਆਪਣੇ ਘਰਾਂ ਤੋਂ ਬਾਹਰ ਆਉਂਦੇ ਨੇ। ਨਵਾਂ ਸਾਲ ਦੇ ਉੱਪਰ ਇੱਕ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ। ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਜਿੱਥੇ ਕਿ ਇਸ ਸਮੇਂ ਪੁਲਿਸ ਪਹੁੰਚੀ ਹੋਈ ਹੈ, ਅ, ਟੀਮਾਂ ਪਹੁੰਚੀਆਂ ਹੋਈਆਂ, ਜਾਂਚ ਕਰ ਰਹੇ ਨੇ ਕਿ ਆਖਿਰਕਾਰ ਇਸ ਧਮਾਕੇ ਦਾ ਕਾਰਨ ਕੀ ਹੈ, ਕਿ ਇਹ ਕੋਈ ਵਿਸਫੋਟਕ ਸਮੱਗਰੀ ਸੀਗੀ ਜਾਂ ਫਿਰ ਕੋਈ ਟੈਕਨੀਕਲ ਇਸ਼ੂ ਸੀਗਾ ਜਾਂ ਫਿਰ ਇਸ ਧਮਾਕੇ ਦਾ ਅਸਲ ਕਾਰਨ ਕੀ ਹੈ। ਇਸ ਦੀ ਹਾਲੇ ਜਾਂਚ ਹੋ ਰਹੀ ਹੈ, ਪੁਸ਼ਟੀ ਕੋਈ ਨਹੀਂ ਕੀਤੀ ਗਈ, ਲੇਕਿਨ ਮੌਕੇ ਤੇ ਪੁਲਿਸ ਪਹੁੰਚ ਗਈ ਹੈ, ਪ੍ਰਸ਼ਾਸਨ ਪਹੁੰਚਿਆ ਹੋਇਆ, ਟੀਮਾਂ ਪਹੁੰਚ ਗਈਆਂ ਨੇ, ਕਿਉਂਕਿ ਇਸ ਧਮਾਕੇ ਤੋਂ ਬਾਅਦ ਆਸ-ਪਾਸ ਦੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਇਹ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਮੌਕੇ ਤੇ ਪੁਲਿਸ ਪਹੁੰਚੀ ਹੈ। ਹਾਲਾਂਕਿ ਇਹ ਜਦੋਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਨਵਾਂ ਸਾਲ ਹੈ, ਅੱਜ ਪਹਿਲਾ ਦਿਨ ਹੈ, ਇੱਕ ਜਨਵਰੀ ਦੋ ਹਜ਼ਾਰ ਛੱਬੀ ਦਾ ਦਿਨ ਹੈ ਤੇ ਬਹੁਤ ਸਾਰੇ ਲੋਕ ਹੁੰਦੇ ਨੇ ਜਿਹੜੇ ਕਿ ਪਹਾੜਾਂ ਦੇ ਵਿੱਚ, ਹਿਮਾਚਲ ਦੇ ਵਿੱਚ ਆਪਣੇ ਇਸ ਨਵੇਂ ਸਾਲ ਨੂੰ ਮਨਾਉਣ ਦੇ ਲਈ ਜਾਂਦੇ ਨੇ। ਉੱਥੋਂ ਹੀ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਇੱਕ ਇਹੋ ਜਿਹੀ ਖੌਫਨਾਕ ਖਬਰ ਸਾਹਮਣੇ ਆਉਂਦੀ ਹੈ ਜਿੱਥੇ ਕਿ ਹਰ ਕਿਸੇ ਦੇ ਦਿਲ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਇਹ ਤਸਵੀਰਾਂ ਜਿਹੜੀਆਂ ਨੇ ਹਿਮਾਚਲ ਦੇ ਨਾਲਾਗੜ੍ਹ ਦੀਆਂ ਤਸਵੀਰਾਂ ਨੇ। ਹਿਮਾਚਲ ਦੇ ਨਾਲਾਗੜ੍ਹ ਪੁਲਿਸ ਸਟੇਸ਼ਨ ਦੇ ਬਿਲਕੁਲ ਕੋਲ ਇਹ ਵੱਡਾ ਧਮਾਕਾ ਹੁੰਦਾ ਹੈ। ਸਵੇਰੇ ਪੌਣੇ ਦਸ ਦਾ ਸਮਾਂ ਦੱਸਿਆ ਗਿਆ ਕਿ ਅ, ਪੌਣੇ ਦਸ ਦਾ ਸਮਾਂ ਸੀਗਾ ਜਦੋਂ ਇਸ ਧਮਾਕੇ ਦੀ ਆਵਾਜ਼ ਆਉਂਦੀ ਹੈ ਤੇ ਉਸ ਧਮਾਕੇ ਦੀ ਆਵਾਜ਼ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਤਾਂ ਬਣਦਾ ਹੀ ਹੈ। ਆਸ-ਪਾਸ ਜਿੰਨੇ ਘਰ ਦੇ ਲੋਕ ਹੁੰਦੇ ਨੇ, ਆਸ-ਪਾਸ ਜਿਹੜੇ ਘਰ ਪੈਂਦੇ ਨੇ, ਉਹਨਾਂ ਘਰਾਂ ਵਿੱਚੋਂ ਲੋਕ ਨਿਕਲਦੇ ਨੇ, ਡਰ ਕੇ ਨਿਕਲਦੇ ਨੇ, ਕਿਉਂਕਿ ਉਹਨਾਂ ਦੇ ਘਰ ਦੇ ਸ਼ੀਸ਼ੇ ਵੀ ਇਸ ਧਮਾਕੇ ਨਾਲ ਟੁੱਟ ਜਾਂਦੇ ਨੇ। ਇਸ ਧਮਾਕੇ ਦੀ ਐਡੀ ਵੱਡੀ ਧਮਕ ਸੀਗੀ, ਕਿਉਂਕਿ ਹਾਲਾਂਕਿ ਇਸ ਦਾ ਕਾਰਨ ਕੀ ਹੈ ਉਹ ਪਤਾ ਨਹੀਂ ਲੱਗਿਆ। ਜਾਂਚ ਚੱਲ ਰਹੀ ਹੈ, ਪੁਲਿਸ ਪਹੁੰਚੀ ਹੋਈ ਹੈ। ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਜੋ ਕਿ ਤੁਹਾਡੇ ਨਾਲ ਸਾਂਝੇ ਕਰ ਰਿਹਾ ਹਾਂ, ਇਹ ਤਸਵੀਰਾਂ ਨੇ ਜੀ ਹਿਮਾਚਲ ਦੇ ਨਾਲਾਗੜ੍ਹ ਦੇ ਪੁਲਿਸ ਸਟੇਸ਼ਨ ਦੇ ਕੋਲ ਦੀਆਂ ਤਸਵੀਰਾਂ ਨੇ, ਹਿਮਾਚਲ ਦੇ ਨਾਲਾਗੜ੍ਹ ਦੀਆਂ ਤਸਵੀਰਾਂ ਨੇ। ਹਾਲਾਂਕਿ ਬਹੁਤ ਸਾਰੇ ਸੈਲਾਨੀ, ਪੰਜਾਬ ਦੀ ਗੱਲ ਕਰ ਲਈਏ ਜਾਂ ਪੰਜਾਬ ਤੋਂ ਹੋਰ ਕਈ ਸੂਬਿਆਂ ਦੀ ਗੱਲ ਕਰ ਲਈਏ, ਬਹੁਤ ਸਾਰੇ ਸੈਲਾਨੀ ਜੋ ਕਿ ਆਪਣਾ ਨਵਾਂ ਸਾਲ ਸੈਲੀਬ੍ਰੇਟ ਕਰਨ ਦੇ ਲਈ ਪਹਾੜਾਂ 'ਚ ਜਾਂਦੇ ਨੇ, ਹਿਮਾਚਲ ਪ੍ਰਦੇਸ਼ ਜਾਂਦੇ ਨੇ, ਲੇਕਿਨ ਉੱਥੇ ਹੀ ਕਿਤੇ ਨਾ ਕਿਤੇ ਹੁਣੇ ਇੱਕ ਦਹਿਸ਼ਤ ਦਾ ਮਾਹੌਲ ਬਣ ਗਿਆ। ਜਿਨ੍ਹਾਂ ਦੇ ਘਰ ਦੇ ਅ, ਇੱਥੇ ਪੰਜਾਬ ਜਾਂ ਆਪਣੇ ਘਰ 'ਚ ਬੈਠੇ ਹੋਣਗੇ, ਉਹ ਜ਼ਰੂਰ ਕਿਤੇ ਨਾ ਕਿਤੇ ਉਹਨਾਂ ਦੇ ਦਿਲ 'ਚ ਡਰ ਭੈ ਜ਼ਰੂਰ ਹੋਏਗਾ ਕਿ ਸਾਡੇ ਬੱਚੇ ਜਾਂ ਸਾਡੇ ਰਿਲੇਟਿਵ ਜੋ ਕਿ ਹਿਮਾਚਲ ਪ੍ਰਦੇਸ਼ 'ਚ ਗਏ ਹੋਏ ਨੇ। ਹਾਲਾਂਕਿ ਕਾਰਨ ਕੀ ਹੈ, ਕੀ ਕਾਰਨ ਹੋ ਸਕਦਾ ਹੈ, ਕਿਸ ਵੱਲੋਂ ਧਮਾਕਾ ਕੀਤਾ ਗਿਆ ਹੈ, ਕਾਰ ਧਮਾਕਾ ਕਿਉਂ ਹੋਇਆ, ਕਿਵੇਂ ਹੋਇਆ, ਇਸ ਦੀ ਹਾਲੇ ਕੋਈ ਵੀ ਪੁਸ਼ਟੀ ਨਹੀਂ ਹੋਈ ਹੈ। ਪੁਲਿਸ ਲੱਗੀ ਹੋਈ ਹੈ ਜਾਂਚ 'ਚ, ਪ੍ਰਸ਼ਾਸਨ ਲੱਗਿਆ ਹੋਇਆ, ਫੋਰੈਂਸਿਕ ਟੀਮਸ ਹੋ ਗਈਆਂ ਜਾਂ ਟੀਮਸ ਉੱਥੇ ਮੌਕੇ ਤੇ ਪਹੁੰਚੇ ਹੋਏ ਨੇ। ਇਹ ਤਸਵੀਰਾਂ ਵੀ ਦੇਖ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਖਬਰ ਹਰ ਇੱਕ ਤੱਕ ਜ਼ਰੂਰ ਪਹੁੰਚੇ। ਇਸ ਸਮੇਂ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਪੁਲਿਸ ਸਟੇਸ਼ਨ ਦੇ ਬਾਹਰ ਧਮਾਕਾ ਹੁੰਦਾ ਹੈ ਤੇ ਧਮਾਕੇ ਦੀ ਧਮਕ ਇੰਨੀ ਹੁੰਦੀ ਹੈ ਕਿ ਪੰਜ ਸੌ ਮੀਟਰ ਤੱਕ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਜਾਂਦੇ ਨੇ। ਲੋਕ ਘਬਰਾ ਕੇ ਆਪਣੇ ਘਰਾਂ ਤੋਂ ਬਾਹਰ ਆਉਂਦੇ ਨੇ। ਨਵਾਂ ਸਾਲ ਦੇ ਉੱਪਰ ਇੱਕ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ। ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਜਿੱਥੇ ਕਿ ਇਸ ਸਮੇਂ ਪੁਲਿਸ ਪਹੁੰਚੀ ਹੋਈ ਹੈ, ਅ, ਟੀਮਾਂ ਪਹੁੰਚੀਆਂ ਹੋਈਆਂ, ਜਾਂਚ ਕਰ ਰਹੇ ਨੇ ਕਿ ਆਖਿਰਕਾਰ ਇਸ ਧਮਾਕੇ ਦਾ ਕਾਰਨ ਕੀ ਹੈ, ਕਿ ਇਹ ਕੋਈ ਵਿਸਫੋਟਕ ਸਮੱਗਰੀ ਸੀਗੀ ਜਾਂ ਫਿਰ ਕੋਈ ਟੈਕਨੀਕਲ ਇਸ਼ੂ ਸੀਗਾ ਜਾਂ ਫਿਰ ਇਸ ਧਮਾਕੇ ਦਾ ਅਸਲ ਕਾਰਨ ਕੀ ਹੈ। ਇਸ ਦੀ ਹਾਲੇ ਜਾਂਚ ਹੋ ਰਹੀ ਹੈ, ਪੁਸ਼ਟੀ ਕੋਈ ਨਹੀਂ ਕੀਤੀ ਗਈ, ਲੇਕਿਨ ਮੌਕੇ ਤੇ ਪੁਲਿਸ ਪਹੁੰਚ ਗਈ ਹੈ, ਪ੍ਰਸ਼ਾਸਨ ਪਹੁੰਚਿਆ ਹੋਇਆ, ਟੀਮਾਂ ਪਹੁੰਚ ਗਈਆਂ ਨੇ, ਕਿਉਂਕਿ ਇਸ ਧਮਾਕੇ ਤੋਂ ਬਾਅਦ ਆਸ-ਪਾਸ ਦੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਇਹ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਮੌਕੇ ਤੇ ਪੁਲਿਸ ਪਹੁੰਚੀ ਹੈ। ਹਾਲਾਂਕਿ ਇਹ ਜਦੋਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਨਵਾਂ ਸਾਲ ਹੈ, ਅੱਜ ਪਹਿਲਾ ਦਿਨ ਹੈ, ਇੱਕ ਜਨਵਰੀ ਦੋ ਹਜ਼ਾਰ ਛੱਬੀ ਦਾ ਦਿਨ ਹੈ ਤੇ ਬਹੁਤ ਸਾਰੇ ਲੋਕ ਹੁੰਦੇ ਨੇ ਜਿਹੜੇ ਕਿ ਪਹਾੜਾਂ ਦੇ ਵਿੱਚ, ਹਿਮਾਚਲ ਦੇ ਵਿੱਚ ਆਪਣੇ ਇਸ ਨਵੇਂ ਸਾਲ ਨੂੰ ਮਨਾਉਣ ਦੇ ਲਈ ਜਾਂਦੇ ਨੇ। ਉੱਥੋਂ ਹੀ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਇੱਕ ਇਹੋ ਜਿਹੀ ਖੌਫਨਾਕ ਖਬਰ ਸਾਹਮਣੇ ਆਉਂਦੀ ਹੈ ਜਿੱਥੇ ਕਿ ਹਰ ਕਿਸੇ ਦੇ ਦਿਲ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਇਹ ਤਸਵੀਰਾਂ ਜਿਹੜੀਆਂ ਨੇ ਹਿਮਾਚਲ ਦੇ ਨਾਲਾਗੜ੍ਹ ਦੀਆਂ ਤਸਵੀਰਾਂ ਨੇ। ਹਿਮਾਚਲ ਦੇ ਨਾਲਾਗੜ੍ਹ ਪੁਲਿਸ ਸਟੇਸ਼ਨ ਦੇ ਬਿਲਕੁਲ ਕੋਲ ਇਹ ਵੱਡਾ ਧਮਾਕਾ ਹੁੰਦਾ ਹੈ। ਸਵੇਰੇ ਪੌਣੇ ਦਸ ਦਾ ਸਮਾਂ ਦੱਸਿਆ ਗਿਆ ਕਿ ਅ, ਪੌਣੇ ਦਸ ਦਾ ਸਮਾਂ ਸੀਗਾ ਜਦੋਂ ਇਸ ਧਮਾਕੇ ਦੀ ਆਵਾਜ਼ ਆਉਂਦੀ ਹੈ ਤੇ ਉਸ ਧਮਾਕੇ ਦੀ ਆਵਾਜ਼ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਤਾਂ ਬਣਦਾ ਹੀ ਹੈ। ਆਸ-ਪਾਸ ਜਿੰਨੇ ਘਰ ਦੇ ਲੋਕ ਹੁੰਦੇ ਨੇ, ਆਸ-ਪਾਸ ਜਿਹੜੇ ਘਰ ਪੈਂਦੇ ਨੇ, ਉਹਨਾਂ ਘਰਾਂ ਵਿੱਚੋਂ ਲੋਕ ਨਿਕਲਦੇ ਨੇ, ਡਰ ਕੇ ਨਿਕਲਦੇ ਨੇ, ਕਿਉਂਕਿ ਉਹਨਾਂ ਦੇ ਘਰ ਦੇ ਸ਼ੀਸ਼ੇ ਵੀ ਇਸ ਧਮਾਕੇ ਨਾਲ ਟੁੱਟ ਜਾਂਦੇ ਨੇ। ਇਸ ਧਮਾਕੇ ਦੀ ਐਡੀ ਵੱਡੀ ਧਮਕ ਸੀਗੀ, ਕਿਉਂਕਿ ਹਾਲਾਂਕਿ ਇਸ ਦਾ ਕਾਰਨ ਕੀ ਹੈ ਉਹ ਪਤਾ ਨਹੀਂ ਲੱਗਿਆ, ਜਾਂਚ ਚੱਲ ਰਹੀ ਹੈ, ਪੁਲਿਸ ਪਹੁੰਚੀ ਹੋਈ ਹੈ। ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਜੋ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਤਸਵੀਰਾਂ ਨੇ ਜੀ ਹਿਮਾਚਲ ਦੇ ਨਾਲਾਗੜ੍ਹ ਦੇ ਪੁਲਿਸ ਸਟੇਸ਼ਨ ਦੇ ਕੋਲ ਦੀਆਂ ਤਸਵੀਰਾਂ ਨੇ, ਹਿਮਾਚਲ ਦੇ ਨਾਲਾਗੜ੍ਹ ਦੀਆਂ ਤਸਵੀਰਾਂ ਨੇ। ਹਾਲਾਂਕਿ ਬਹੁਤ ਸਾਰੇ ਸੈਲਾਨੀ, ਪੰਜਾਬ ਦੀ ਗੱਲ ਕਰ ਲਈਏ ਜਾਂ ਪੰਜਾਬ ਤੋਂ ਹੋਰ ਕਈ ਸੂਬਿਆਂ ਦੀ ਗੱਲ ਕਰ ਲਈਏ, ਬਹੁਤ ਸਾਰੇ ਸੈਲਾਨੀ ਜੋ ਕਿ ਆਪਣਾ ਨਵਾਂ ਸਾਲ ਸੈਲੀਬ੍ਰੇਟ ਕਰਨ ਦੇ ਲਈ ਪਹਾੜਾਂ 'ਚ ਜਾਂਦੇ ਨੇ, ਹਿਮਾਚਲ ਪ੍ਰਦੇਸ਼ ਜਾਂਦੇ ਨੇ, ਲੇਕਿਨ ਉੱਥੇ ਹੀ ਕਿਤੇ ਨਾ ਕਿਤੇ ਹੁਣੇ ਇੱਕ ਦਹਿਸ਼ਤ ਦਾ ਮਾਹੌਲ ਬਣ ਗਿਆ। ਜਿਨ੍ਹਾਂ ਦੇ ਘਰ ਦੇ ਅ, ਇੱਥੇ ਪੰਜਾਬ ਜਾਂ ਆਪਣੇ ਘਰ 'ਚ ਬੈਠੇ ਹੋਣਗੇ, ਉਹ ਜ਼ਰੂਰ ਕਿਤੇ ਨਾ ਕਿਤੇ ਉਹਨਾਂ ਦੇ ਦਿਲ 'ਚ ਡਰ ਭੈ ਜ਼ਰੂਰ ਹੋਏਗਾ ਕਿ ਸਾਡੇ ਬੱਚੇ ਜਾਂ ਸਾਡੇ ਰਿਲੇਟਿਵ ਜੋ ਕਿ ਹਿਮਾਚਲ ਪ੍ਰਦੇਸ਼।